ਕੋਟ ਦੁੰਨੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਅੱਜ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਕਾਫੀ ਵੱਡਾ ਇਕੱਠ ਤੁਸੀਂ ਵੇਖ ਸਕਦੇ ਹੋ। ਇਸ ਸਾਈਡ ਜਿਹੜਾ ਪੰਡਾਲ ਸਜਿਆ ਹੋਇਆ, ਕਾਫੀ ਸਾਡੇ ਨਾਲ ਇੱਥੇ ਨੌਜਵਾਨ ਨੇਗੇ। ਇਕੱਠ ਤੁਸੀਂ ਵੇਖ ਹੀ ਸਕਦੇ ਹੋ, ਕਿਉਂਕਿ ਦੱਸਣ ਦੇ ਵਿੱਚ ਆਇਆ ਜਿਹੜਾ ਇਕੱਠ ਹੈਗਾ, ਲਾਰਾ ਹੈਗਾ ਗੱਡੀਆਂ ਦਾ, ਉਹ ਭਿੱਖੀ ਤੱਕ ਫੈਲਿਆ ਹੋਇਆ ਹੈਗਾ। ਤੇ ਸਾਡੇ ਨਾਲ ਨੌਜਵਾਨ ਨੇਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਕਹੋਗੇ ਬਾਈ, ਅੱਜ ਐਡਾ ਵੱਡਾ ਇਕੱਠ ਹੋਇਆ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਕੀ ਇਹ ਰਣਨੀਤੀਆਂ ਕੀ ਹੈ ਸਰਕਾਰਾਂ ਦੀਆਂ?
ਦੇਖੋ, ਜੋ ਵੀ ਚੱਲ ਰਿਹਾ ਬਹੁਤ ਗਲਤ ਚੱਲ ਰਿਹਾ। ਔਰ ਦੂਜੀ ਗੱਲ ਰਹੀ, bhana sidhu ਕੋਈ ਚੋਰ ਨਹੀਂ ਸੀਗਾ। ਉਹਨਾਂ ਨੇ ਇੰਨੇ ਜਿੰਨੇ ਵੀ ਮਤਲਬ ਲਾ ਲਓ ਜਿਨ੍ਹਾਂ ਤੋਂ ਬੋਲਿਆ ਨਹੀਂ ਜਾਂਦਾ ਸੀ, ਜਿਹੜੇ ਗੱਲਬਾਤ ਵੀ ਨਹੀਂ ਕਰ ਪਾਉਂਦੇ ਸੀ, ਇਹ ਲਾ ਜਿਨ੍ਹਾਂ ਦੇ ਰੁਪਈਏ 10-10 ਸਾਲ ਹੋ ਗਏ ਮਰੇ ਸੀ, ਉਹਨਾਂ ਦੇ ਰੁਪਈਏ ਕਢਾਉਂਦੇ ਸੀ। ਕੋਈ ਸਾਡਾ ਕੋਈ ਕਿਸੇ ਦਾ ਮਾਸੀ ਦਾ ਮੁੰਡਾ ਜਾਂ ਚਾਚੇ ਦਾ ਮੁੰਡਾ ਕੋਈ ਨਹੀਂ bhana sidhu. ਅਸੀਂ ਫਿਰ ਵੀ ਤਾਂ ਹੱਕ 'ਚ ਖੜੇ ਆ ਕਿ ਉਹਦੇ 'ਚ ਜ਼ਮੀਰ ਜਿੰਦਾ। ਇੱਥੇ ਜਿੰਨੇ ਵੀ ਨੌਜਵਾਨ ਆਏ ਆ, ਜਿੰਨੇ ਵੀ ਪੰਜਾਬੀ ਆਏ ਆ, ਪੰਜਾਬੀਅਤ ਆਈ ਹੈ, ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ bhana sidhu ਜਿਉਂਦਾ, ਕਿਤੇ ਨਾ ਕਿਤੇ ਭਗਤ ਸਿੰਘ ਦੀ ਰੂਹ ਹੈਗੀ ਹੈ ਕਿਸੇ ਵਿੱਚ, ਲੱਖੇ ਸਿਧਾਣੇ ਵਰਗੀ ਦੀ ਰੂਹ ਹੈ। ਤੇ ਮੈਂ ਕਹੂੰਗਾ ਲੋਕਾਂ ਨੂੰ ਕਿ ਜਿਹੜਾ ਅੱਜ ਦਾ ਇਕੱਠ ਹੋਇਆ, ਇਹ ਭਗਵੰਤ ਮਾਨ ਦੇ ਜਿਹੜੇ ਅੱਖਾਂ ਤੇ ਪਰਦਾ ਪਿਆ ਹੋਇਆ, ਉਹ ਪਰਦਾ ਹਟਣਾ ਚਾਹੀਦਾ ਕਿ ਸੀਐਮ ਨੂੰ ਸਮਝਣਾ ਚਾਹੀਦਾ ਜਿਹੜੀ ਅੱਜ ਪੰਜਾਬੀਅਤ ਬਚਾ ਰਿਹਾ, ਜਿਹੜਾ ਬੰਦਾ ਅੱਜ ਭਗਤ ਸਿੰਘ ਬਣ ਕੇ ਲੋਕਾਂ ਦੇ ਮਜਲੂਮਾਂ ਦੇ ਨਾਲ ਖਲੋਂਦਾ, ਉਹ ਐਸੇ ਐਸੇ ਮਜਲੂਮਾਂ ਦੇ ਨਾਲ ਧੱਕਾ ਕਰਨਾ ਬੜੀ ਹੀ ਤਸ਼ੱਦਦ ਵਾਲੀ ਗੱਲ ਏ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ, ਅਸੀਂ ਕਰਨਾਲੋਂ ਚੱਲ ਕੇ ਆਏ ਆ ਔਰ ਅੱਜ ਜਦ ਇਕੱਠ ਵੇਖਿਆ, ਸਾਨੂੰ ਇਹ ਨਹੀਂ ਸਮਝ ਆਈ ਕਿ ਬਈ ਸੀਐਮ ਨੂੰ ਇਹ ਨਹੀਂ ਪਤਾ ਲੱਗਿਆ ਕਿ ਅੱਜ ਇਕੱਠ ਕਿੰਨਾ ਹੋਇਆ ਹੋਣਾ। ਸੋਚਣ ਵਾਲੀ ਗੱਲ ਹੈ ਕਿ ਸੀਐਮ ਨੂੰ ਵੀ ਪਤਾ ਲੱਗਿਆ ਹੋਣਾ, ਅਕਾਲੀਆਂ ਨੂੰ ਵੀ ਪਤਾ ਲੱਗਿਆ ਹੋਣਾ, ਕਾਂਗਰਸੀਆਂ ਨੂੰ ਵੀ ਪਤਾ ਲੱਗਿਆ ਹੋਣਾ।
ਕੀ ਲੱਗਦਾ ਹੁਣ ਜਿਵੇਂ ਅੱਜ ਵਾਲਾ ਇਕੱਠ ਵੇਖ ਕੇ ਕੀ ਸਰਕਾਰ ਕੀ ਫੈਸਲਾ ਲੈ ਸਕਦੀ ਹੈ, ਕੀ ਰਿਹਾ ਕਰ ਸਕਦੇ ਨੇ ਭਾਨੇ ਸਿੱਧੂ ਨੂੰ?
ਨਹੀਂ, ਰਿਹਾ ਤਾਂ ਕਰਾ ਕੇ ਲੈ ਕੇ ਜਾਣਾ, ਠੀਕ ਹੈ। ਜੇ ਅਸੀਂ ਇੰਨੇ ਜਣੇ ਇਕੱਠੇ ਹੋਏ ਆ ਤੇ ਸਰਕਾਰਾਂ ਭਾਵੇਂ ਕਰਨ ਨਾ ਕਰਨ ਰਿਹਾ, ਇਹ ਅਸੀਂ ਰਿਹਾ ਕਰਵਾ ਕੇ ਲੈ ਜਾਣਾ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਜੇ ਅੱਜ ਭਾਨੇ ਸਿੱਧੂ ਵਰਗੇ ਦੀ ਆਵਾਜ਼ ਬੰਦ ਕਰ ਦੇਣਗੇ, ਕੱਲ ਨੂੰ ਲੱਖਾਂ ਕਰੋੜੋਂ ਪੰਜਾਬੀ ਕਿਉਂ ਬਾਹਰ ਜਾਂਦਾ? ਇਸੇ ਕਰਕੇ ਬਾਹਰ ਜਾਂਦਾ ਕਿ ਜਿਹੜਾ ਸੱਚ ਦੀ ਆਵਾਜ਼ ਬੋਲਦਾ, ਹੱਕ ਦੀ ਆਵਾਜ਼ ਬੋਲਦਾ, ਉਹਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਪਾ ਦਿੰਦੇ ਆ, ਉਹਨਾਂ ਤੇ ਤਸ਼ੱਦਦ ਕਰਦੇ ਆ। ਭਾਵੇਂ ਅਸੀਂ ਕਿਸੇ ਦੀ ਵੀ, ਜਿੰਨੇ ਵੀ ਪੰਜਾਬੀ ਹੈ, ਪੰਜਾਬੀ ਜਿਹੜੇ ਜਿਨ੍ਹਾਂ 'ਚ ਖੂਨ ਜਿਉਂਦਾ, ਜਿਨ੍ਹਾਂ 'ਚ ਭਗਤ ਸਿੰਘ ਜਿਉਂਦਾ, ਅੱਜ ਉਹ ਸਾਰੇ ਹੀ ਅੰਦਰ ਆ। ਕਿਸੇ ਨੂੰ ਮਾਰ ਦਿੱਤਾ ਗਿਆ, ਮੂਸੇ ਵਾਲੇ ਵਰਗੇ ਨੂੰ ਮਾਰ ਦਿੱਤਾ ਗਿਆ, ਉਸ ਤੋਂ ਬਾਅਦ ਅੱਜ ਭਾਨੇ ਸਿੱਧੂ ਨੂੰ ਅੰਦਰ ਕਰਤਾ। ਹਰਿਆਣੇ 'ਚ ਵੇਖੀਏ, ਉੱਥੇ ਪੰਜਾਬੀਆਂ ਨੂੰ ਅੰਦਰ ਕਰਦੇ ਆ। ਪਰ ਇਹ ਜਿਹੜੀ ਤਸ਼ੱਦਦ ਹੈ, ਇਹ ਸਰਕਾਰਾਂ ਨੂੰ ਸਮਝਣੀਆਂ ਚਾਹੀਦੀਆਂ ਕਿ ਜਦ ਜਦ ਕਿਤੇ ਭੀੜ ਪਈ ਹੈ, ਦੇਖੋ ਇੰਦਰਾ ਗਾਂਧੀ ਤੀਕਰ ਨਹੀਂ ਛੱਡੀ। ਜੇ ਗੱਲ ਆਈ ਹੈ ਤੇ ਉਹ ਤਾਂ ਸੀਐਮ ਪੀਐਮ ਵਰਗੇ ਵੀ ਚਲੇ ਗਏ, ਪਰ ਸਾਨੂੰ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ ਬਾਈ।
ਆਪਣੇ ਨਾਲ ਹੋਰ ਵੀ ਕਾਫੀ ਨੌਜਵਾਨ ਨੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹੋਗੇ, ਅੱਜ ਐਡਾ ਵੱਡਾ ਇਕੱਠ ਹੋਇਆ ਹੈ, ਕਿ ਕਿਹੜੀ ਜਗ੍ਹਾ ਤੋਂ ਹੋਇਆ ਪਹਿਲਾਂ ਤਾਂ ਐਂ ਦੱਸੋ।
ਅਸੀਂ ਹਰਿਆਣਾ ਕਰਨਾਲ ਤੋਂ ਆਏ ਹਾਂ। ਕਰਨਾਲ ਸਾਡੀ ਸਿਟੀ ਹੈ।
ਹਾਂਜੀ।
ਜਿੱਥੇ ਕਿ ਤੁਹਾਨੂੰ ਪਤਾ ਹੈ ਕਿ ਸੀਐਮ ਦਾ ਹੈਲੀਕਾਪਟਰ ਨਹੀਂ ਸੀ ਉਤਰਨ ਦਿੱਤਾ ਕਿਸਾਨੀ ਅੰਦੋਲਨ ਸਮੇਂ। ਸੋ ਬੜਾ ਸਾਨੂੰ ਪੀੜਾ ਮਹਿਸੂਸ ਹੋਈ ਕਿ ਜਦੋਂ ਅਸੀਂ ਇਹ ਸੁਣੀ ਗੱਲਬਾਤ ਤੇ ਕਿ ਜਿਹੜਾ bhana sidhu ਇੱਕ ਸਮਾਜ ਸੇਵੀ ਨੌਜਵਾਨ ਵੀਰ ਹੈਗਾ ਆ, ਚਲੋ ਸਾਡੇ ਹੀ ਕੈਟਾਗਰੀ ਦਾ ਹੀ ਹੈਗਾ ਆ, ਤੇ ਸਮਾਜ ਸੇਵੀਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਸਭ ਨੂੰ ਕਰਨੀ ਚਾਹੀਦੀ ਹੈ ਤੇ ਜਿੰਨੇ ਵੀ ਪੰਜਾਬ ਦੇ ਨੌਜਵਾਨ ਵੀਰ ਨੇ ਸਭ ਨੂੰ ਕਰਨੀ ਚਾਹੀਦੀ ਹੈ। ਅਸੀਂ ਸੋਚਿਆ ਸੀ ਕਿ ਆਹ ਜਿਹੜੀ ਸਰਕਾਰ ਹੈਗੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਕੁਝ ਸੁਧਾਰ ਕਰੇਗੀ, ਲੇਕਿਨ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਨੌਜਵਾਨਾਂ ਉੱਤੇ ਤਸ਼ੱਦਦ ਕਰਨ ਲੱਗ ਗਈ ਹੈ, ਜੋ ਕਿ ਬਰਦਾਸ਼ਤਯੋਗ ਨਹੀਂ ਹੈ। ਤੇ ਇੰਨਾ ਵੱਡਾ ਇਕੱਠ ਵੇਖ ਕੇ ਸਾਨੂੰ ਇਦਾਂ ਲੱਗਦਾ ਹੈ ਕਿ ਹੁਣ ਸਰਕਾਰ ਨੂੰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਫੈਸਲਾ ਲੈ ਕੇ ਉਹਨੂੰ ਜਲਦ ਤੋਂ ਜਲਦ ਰਿਹਾ ਕਰ ਦੇਣਾ ਚਾਹੀਦਾ ਹੈ, ਕਿਉਂਕਿ ਜੋ ਕਰੂਰਤਾ ਉਹ ਨੌਜਵਾਨੀ ਦੇ ਨਾਲ ਕਰ ਰਹੀ ਹੈ, ਉਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਸਿੱਧੂ ਸੱਚ ਤੇ ਉਹਨੇ ਤੁਹਾਨੂੰ ਮੈਂ ਅੱਗੇ ਪਹਿਲਾਂ ਵੀ ਚੈਨਲ ਤੇ ਬੇਨਤੀ ਕਰੀ ਆ ਵੀ ਜਿਹੜੇ ਗਰੀਬ ਲੋਕਾਂ ਨੇ ਚਾਹਿਆ ਵੀ ਸਾਡੇ ਸ਼ਾਇਦ ਦਿਨ ਬਦਲ ਜਾਣ, ਉਹਨਾਂ ਨੇ ਥੋੜੀ ਜਿੰਨੀ ਵੀ ਜ਼ਮੀਨ ਸੀ, ਕਿੱਲਾ 2 ਕਿੱਲੇ ਵੇਚ ਕੇ ਆਪਦੇ ਪੁੱਤਰਾਂ ਨੂੰ ਬਾਹਰ ਘੱਲਣ, ਆਪਦੀ ਧੀ ਨੂੰ ਬਾਹਰ ਘੱਲਣ ਦੀ ਥਾਂ ਪੈਲੀ ਵੇਚ ਕੇ ਏਜੰਟਾਂ ਨੂੰ ਪੈਸੇ ਦੇ ਕੇ ਤੇ ਉਹਨਾਂ ਨੇ ਬਾਹਰ ਘੱਲਣ ਵਾਸਤੇ ਉਹ ਪੈਸੇ ਜ਼ਮੀਨ ਵੇਚੀ ਸੀ। ਇਸ ਕਰਕੇ ਮੇਰੇ ਵੀਰ, ਉਹ ਏਜੰਟਾਂ ਤੋਂ ਬੱਚਾ ਵੀ ਨਹੀਂ ਬਾਹਰ ਘੱਲਿਆ ਤੇ ਜ਼ਮੀਨ ਦੇ ਪੈਸੇ ਵੀ ਉਹਨਾਂ ਕੋਲੇ ਰਹਿ ਗਏ। ਇਹ bhana sidhu ਉਹਨਾਂ ਦੀ ਇਹ ਮਦਦ ਕਰ ਰਿਹਾ ਸੀ ਜਿਨ੍ਹਾਂ ਦੇ 5-4 ਸਾਲਾਂ ਦੇ ਪੈਸੇ ਦੱਬੇ ਹੋਏ ਸੀ, ਉਹ ਕਢਵਾ ਰਹੇ ਸੀ। ਇੱਥੋਂ ਤੱਕ ਬਹੁਤ ਧੀਆਂ ਦੇ ਰੌਲੇ ਪਏ ਵੇ ਅੱਜ ਕੱਲ੍ਹ ਸਾਡੇ ਮਾੜੇ ਮੋਟੇ ਗੱਲ ਨਾ, ਉਹ ਧੀਆਂ ਵੀ ਉਹਨਾਂ ਘਰਾਂ ਦੇ ਵਿੱਚ ਵਸਾਈਆਂ। lakha sidhana ਹੋ ਗਿਆ ਬਾਈ, ਆਹ bhana sidhu ਹੋ ਗਿਆ, ਇਹ ਮੇਰੇ ਵੀਰ ਇੱਕ ਝੋਟਾ ਸਿੰਘ ਮਾਨਸਾ ਵਾਲੇ, ਉਹਨਾਂ ਨੇ ਬਹੁਤ ਨਸ਼ੇ ਦੇ ਵਿਰੁੱਧ ਬਹੁਤ ਆਵਾਜ਼ ਉਠਾਈ। ਨਸ਼ੇ ਵਾਲੇ ਨੂੰ, ਵੇਚਣ ਵਾਲੇ ਨੂੰ ਇਹ ਸਰਕਾਰ ਪ੍ਰਫੁੱਲਤ ਕਰ ਰਹੀ ਹੈ, ਰੋਕਣ ਵਾਲੇ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਰਹੀ ਹੈ। ਇਸ ਕਰਕੇ ਅਸੀਂ ਸੱਚ ਦੇ ਨਾਲ ਖੜੇ ਹਾਂ। ਮੈਂ ਬਹੁਤ ਧੰਨਵਾਦ ਕਰਦਾ ਨੌਜਵਾਨ ਵੀਰਾਂ ਨੇ ਤੇ ਕਿਸਾਨਾਂ ਦਾ ਤੇ ਸਾਰੀਆਂ ਜਥੇਬੰਦੀਆਂ ਦਾ, ਜਿਨ੍ਹਾਂ ਨੇ ਮੇਰੇ ਵੀਰਾਂ ਨੇ ਬਹੁਤ ਬਹੁਤ ਇੱਥੇ ਧੰਨਵਾਦ ਦਿੱਤਾ। ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਵੀ ਬਹੁਤ ਯੋਗ ਪਾਇਆ।
bhana sidhu bhana sidhu.
ਜਿੰਦਾਬਾਦ, ਜਿੰਦਾਬਾਦ।